ਕਰਨੈਲ ਸਿੰਘ ਪੀਰ ਮੁਹੰਮਦ ਜਰਨਲ ਸਕੱਤਰ ਅਤੇ ਬੁਲਾਰਾ ਸ਼੍ਰੋਮਣੀ ਕਾਲੀ ਦਲ ਨੇ ਕੋਟਨ ਕੋਟ ਧੰਨਵਾਦ ਕੀਤਾ ਹੈ ਪੰਜ ਸਿਕ ਸਹਿਬਾਨਾ ਦਾ ਜਿਨ੍ਹਾਂ ਨੇ ਬੀਤੀ 13 ਜੁਲਾਈ ਨੂੰ ਉਹਨਾਂ ਦਾਸਾਂ ਦੇ ਸਮੁੱਚੇ ਸਿੱਖ ਕੌਮ ਦੀਆਂ ਭਾਵਨਾਵਾਂ ਮੁਤਾਬਿਕ ਸ਼੍ਰੀ ਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਨੂੰ ਅਕਾਲ ਤਖਤ ਸਾਹਿਬ ਦੇ ਸਕੱਤਰਿਤ ਵਿਖੇ ਮਿਲ ਕੇ ਬੇਨਤੀ ਕੀਤੀ ਸੀ ਸਿੰਘ ਸਹਿਬਾਨਾ ਨੇ ਬੇਨਤੀ ਨੂੰ ਪ੍ਰਵਾਰ ਕਰਦਿਆਂ ਪੰਜ ਸਿੰਘ ਸਹਿਬਾਨਾ ਦੇ ਵਿੱਤੇ ਦਿਨੀ ਸ਼੍ਰੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਲਈ ਪਿੰਡਾਂ ਸ਼ਹਿਰਾਂ ਕਸਬਿਆਂ ਜਾਂ ਹਰੇਕ ਉਸ ਜਗ੍ਹਾ ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹਨ ਵਿਖੇ ਪੈਰੇਦਾਰੀ ਕਰਨ ਲਈ ਸਖਤ ਦੇਸ਼ ਚਾਰੀ ਕੀਤੇ ਹੁਣ ਸਿੱਖ ਕੌਮ ਅਤੇ ਹਰੇਕ ਉਸ ਪ੍ਰਾਣੀ ਦਾ ਫਰਜ਼ ਬਣਦਾ ਹੈ ਕਿ ਉਸ ਗੁਰਮਤੇ ਤੇ ਪੂਰੀ ਤਨਦੇਹੀ ਨਾਲ ਪੈਰਾ ਦੇਵੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੰਜਾਬ ਅੰਦਰ ਜਿੱਥੇ ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਬਿਰਾਜਮਾਨ ਹਨ ਦੀ ਪੂਰੀ ਤਰ੍ਹਾਂ ਸਕਰੀਨਿੰਗ ਕਰਵਾਉਣ ਦਾ ਠੋਸ ਉਪਰਾਲਾ ਕਰ ਰਹੇ ਤਾ ਜੋ ਸਿੰਘ ਸਾਹਿਬਾਨ ਦੇ ਆਦੇਸ਼ ਪੂਰੀ ਤਰ੍ਹਾਂ ਲਾਗੂ ਹੋ ਸਕਣ ਵਿਧੀਆਂ ਦੀਆਂ ਘਟਨਾਵਾਂ ਨੂੰ ਵੀ ਰੋਕਣ ਲਈ ਇਹ ਕਦਮ ਚੁੱਕਣੇ ਬੇहद ਜ਼ਰੂਰੀ ਹਨ ਹੋਰ ਕੀ ਕਿਹਾ ਉਹਨਾਂ ਲੋ ਤੁਸੀਂ ਵੀ ਸੁਣੋ ਉਹਨਾਂ ਦੀ ਜ਼ੁਬਾਨੀ ਖਾਲਸਾ ਵਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਪਿਛਲੇ ਲੰਮੇ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਖਾਸ ਕਰਕੇ 2015 ਜੂਨ 1 ਤੋਂ ਜਦੋਂ ਵਾੜਾ ਜਵਾਰ ਸਿੰਘ ਵਾਲਾ ਤੋਂ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪਾਵਨ ਪਵਿੱਤਰ ਸਰੂਪ ਚੋਰੀ ਹੋਏ ਉਦੋਂ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਚੱਲ ਰਿਹਾ ਹੈ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜਨੇ ਗੁਰਦਕਾ ਸਾਹਿਬ ਦੀ ਬੇਅਦਬੀ ਕਰਨੀ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਕੇ ਸ਼ਰਾਰਤੀਆਂ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣਾ ਇੱਥੋਂ ਤੱਕ ਕਿ ਹਰਮੰਦਰ ਸਾਹਿਬ ਦੇ ਅੰਦਰ ਤਖਤ ਸ੍ਰੀ ਕੇਸਗੜ ਸਾਹਿਬ ਦੇ ਅੰਦਰ ਜਾ ਕੇ ਵੀ ਬੇਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਜਿੱਥੇ-ਜਿੱਥੇ ਪਹਿਰੇਦਾਰੀ ਸੀ ਤੁਸੀਂ ਦੇਖਿਆ ਉੱਥੇ-ਉੱਥੇ ਜਿਹੜੇ ਗੁਰੂ ਦੇ ਦੁਖੀ ਸਨ ਉਹਨਾਂ ਨੂੰ ਸੰਗਤ ਨੇ ਸਜ਼ਾਵਾਂ ਵੀ ਦਿੱਤੀਆਂ ਤੇ ਫੜੇ ਵੀ ਗਏ ਤੇ ਪ੍ਰਸ਼ਾਸਨ ਦੇ ਹਵਾਲੇ ਵੀ ਕੀਤੇ ਗਏ ਪਰ ਪ੍ਰਸ਼ਾਸਨ ਹਰ ਵਕਤ ਇਹੋ ਹੀ ਕਹਿ ਦਿੰਦਾ ਸੀ ਕਿ ਇਹ ਮੰਦਬੁੱਧੀ ਨੇ ਇਹ ਪਾਗਲ ਨੇ ਤੇ ਉਹਨਾਂ ਦੇ ਉੱਤੇ ਛੋਟਾ-ਮੋਟਾ ਕੇਸ ਪਾ ਕੇ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਸੀ ਇਸੇ ਸਮੇਂ ਦੇ ਦਰਮਿਆਨ ਹੀ ਮੇਰੇ ਸਮੇਤ ਸਮੁੱਚੇ ਸਿੱਖ ਜਗਤ ਦੀ ਇੱਕ ਬਹੁਤ ਚਰਕੋਨੀ ਮੰਗ ਸੀ ਕਿ ਸਾਡੇ ਪੰਜ ਸਿੰਘ ਸਹਿਬਾਨ ਆਦੇਸ਼ ਜਾਰੀ ਕਰਨ ਕਿ ਜਿੱਥੇ-ਜਿੱਥੇ ਸੈਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ ਉੱਥੇ-ਉੱਥੇ ਪਹਿਰੇਦਾਰੀ ਕੀਤੀ ਜਾਵੇ ਤੇ ਬਕਾਇਦਾ ਇੱਕ ਜ਼ਿੰਮੇਵਾਰੀ ਤੈਅ ਕੀਤੀ ਜਾਵੇ ਕਿ ਜਿੱਥੇ ਕਿਤੇ ਅਨਗਹਿਲੀ ਵਰਤੀ ਜਾਂਦੀ ਹੈ ਉੱਥੋਂ ਦਾ ਗਰੰਥੀ ਸਿੰਘ ਉੱਥੋਂ ਦੀ ਲੋਕਲ ਕਮੇਟੀ ਦਾ ਪ੍ਰਧਾਨ ਸਾਹਿਬ ਜਾਂ ਪਿੰਡ ਦੀ ਪੰਚਾਇਤ ਜਾਂ ਜਿਹੜੇ ਹੋਰ ਪਤਵੰਤੇ ਲੋਕ ਉਹਨਾਂ ਨੂੰ ਸਭ ਤੋਂ ਪਹਿਲਾਂ ਉਸਨ ਗੈਲੀ ਲਈ ਜ਼ਿੰਮੇਵਾਰ ਮੰਨਿਆ ਜਾਵੇ ਕਿਉਂਕਿ ਅੱਜ ਦੇ ਆਧੁਨਿਕ ਯੁੱਗ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਉਣੇ ਬੜੇ ਜ਼ਰੂਰੀ ਨੇ ਜਿੱਥੇ-ਜਿੱਥੇ ਲੱਗੇ ਹੁੰਦੇ ਨੇ ਉੱਥੇ ਜੇ ਕੋਈ ਬਦਬੀ ਦੀ ਘਟਨਾ ਵਾਪਰਦੀ ਵੀ ਹੈ ਤੇ ਪਤਾ ਲੱਗ ਜਾਂਦਾ ਹੈ ਕਈ ਥਾਵਾਂ ਦੇ ਉੱਤੇ ਛੋਟੇ-ਛੋਟੇ ਵੇਚਿਆਂ ਦੇ ਕੋਲੋਂ ਬਦਬੀ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਪਕੜੇ ਵੀ ਗਏ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਦੇਖਦਿਆਂ ਹੋਇਆਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਕੋਲ ਪਾਸ ਗਿਆ ਸੀ ਪਹਿਲਾਂ ਭਾਈ ਗੁਜਿੰਦਰ ਸਿੰਘ ਜਿਹੜੇ ਜਲਾਵਤਨੀ ਸਿੰਘ ਸਨ ਉਹਨਾਂ ਦਾ ਜਿਹੜਾ ਸਰੀਰ ਕੋ ਵਿਛੋੜਾ ਹੋਇਆ ਸੀ ਸ਼ਰਧਾਂਜਲੀ ਸਮਾਗਮ ਹੋਇਆ 13 ਜੁਲਾਈ ਨੂੰ ਉਸ ਦੇ ਵਿੱਚ ਸਮੂਲੀਅਤ ਕੀਤੀ ਉਸ ਤੋਂ ਬਾਅਦ ਮੈਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੂੰ ਮਿਲਿਆ ਉਹਨਾਂ ਨੂੰ ਬੇਨਤੀ ਕੀਤੀ ਕਿ ਹੁਣ ਜਦੋਂ ਤੁਸੀਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕਰ ਰਹੇ ਹੋ ਤਾਂ ਇਸ ਦੇਉਤੇ ਵੀ ਸਾਡੀ ਬੇਨਤੀ ਪ੍ਰਵਾਨ ਕਰੋ ਕਿ ਕੌਮ ਨੂੰ ਇੱਕ ਐਸਾ ਆਦੇਸ਼ ਜਾਰੀ ਕੀਤਾ ਜਾਵੇ ਤਾਂ ਕਿ ਸੁਚੇਤ ਹੋ ਸਕੀਏ ਗੁਰੂ ਘਰ ਅਸੀਂ ਸੁੰਨੇ ਨਾ ਛੱਡੀਏ ਇਹ ਮੈਂ ਲਗਾਤਾਰ ਮੇਰੀਆਂ अनेका ਜਿਹੜੀਆਂ ਇੰਟਰਵਿਊਜ਼ ਹੋਈਆਂ ਉਹਨਾਂ ਦੇ ਵਿੱਚ ਵੀ ਇਹ ਮੰਗ ਕੀਤੀ ਤੇ ਮੈਂ ਇਸ ਗੱਲ ਹੀ ਪੰਜ ਸਿੰਘ ਸਹਿਬਾਨ ਜੀ ਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜੇਸੇਦਾਰ ਸਾਹਿਬ ਦਾ ਧੰਨਵਾਦੀ ਹਾਂ ਪੂਰੀ ਕੌਮ ਧੰਨਵਾਦੀ ਹੈ ਕਿ ਸਿੰਘ ਸਹਿਬਾਨ ਜੀ ਨੇ ਇਹ ਜਿਹੜੀ ਸਾਡੀ ਮੰਗ ਨੂੰ ਪ੍ਰਵਾਨ ਕਰਦੇ ਆ ਹੋਇਆ ਇਹ ਜਿਹੜਾ ਆਦੇਸ਼ ਜਾਰੀ ਕੀਤਾ ਕਿ ਸਾਨੂੰ ਹੁਣ ਅਨਗਹਿਲੀ ਨਹੀਂ ਕਰਨੀ ਚਾਹੀਦੀ ਬਹੁਤ ਵੱਡੀਆਂ ਘਟਨਾਵਾਂ ਵਾਪਰ ਚੁਕੀਆਂ ਜਿਸ ਕਰਕੇ ਸਾਡੇ ਹਿਰਦੇ ਬਲੁੰਧਰੇ ਗਏ ਤਰ੍ਹਾਂ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਤੇ ਜੇ ਅਸੀਂ ਗੁਰੂ ਘਰ ਸੁੰਨੇ ਛੱਡਾਂਗੇ ਹੀ ਨਹੀਂ ਹਰ ਵਕਤ ਰੌਣਕ ਹੋਵੇਗੀ ਤਾਂ ਉਥੇ ਕਿਸੇ ਦੀ ਮਜਾਲ ਨਹੀਂ ਕਿ ਉਹ ਕੋਈ ਇਹੋ ਜੀ ਘਟਨਾ ਨੂੰ ਅੰਜਾਮ ਦੇ ਸਕੇ ਜੇ ਕਰਨ ਆਵੇਗਾ ਫਿਰ ਉਸ ਨੂੰ ਜਿਹੜੀ ਖਾਲਸਾ ਹੀ ਰੋਹ ਰੀਤਾ ਮਤਾ ਉਸਾ ਜਾ ਵੀ ਮਿਲੇਗੀ ਸੋ ਹੁਣ ਸਾਡਾ ਫਰਜ ਬੰਦਾ ਕਿ ਅਸੀਂ ਪਹਿਰੇਦਾਰ ਬਣੀਏ ਗੁਰੂ ਘਰ ਦੇ ਜਿਵੇਂ ਆਪਾਂ ਅਕਸਰ ਹੀ ਕਹਿੰਦੇ ਹਾਂ ਅਸੀਂ ਗੁਰੂ ਘਰ ਦੇ ਕੁੱਕਰ ਆ ਤੇ ਫਿਰ ਸਾਡਾ ਫਰਜ ਬੰਦਾ ਕਿ ਹੋਕਾ ਦੇਣਾ ਸਾਡਾ ਫਰਜ ਦਾ ਫਰਜ ਬੰਦਾ ਹੈ ਕਿ ਅਸੀਂ ਪਹਿਰੇਦਾਰੀ ਕਰੀਏ ਤੇ ਮੈਂ ਖਾਸ ਕਰਕੇ ਗਰੰਤੀ ਸਿੰਘਾ ਨੂੰ ਬੇਨਤੀ ਕਰਾਂਗਾ ਲੋਕਲ ਗੁਰਦੁਆਰਾ ਕਮੇਟੀਆਂ ਨੂੰ ਬੇਨਤੀ ਕਰਾਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਨੂੰ ਮੈਂ ਬੇਨਤੀ ਕਰਾਂਗਾ ਤੇ ਹਰ ਉਸ ਸਿੱਖ ਨੂੰ ਜਿਸ ਨੇ ਆਪਣੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਕਿ ਜਿਹੜੀ ਸਾਡੀ ਮਰਜ਼ਾਦਾ ਹੈ ਉਸ ਦੇ ਮੁਤਾਬਕ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਆਦਬ ਸਤਕਾਰ ਦੇ ਨਾਲ ਜਿਹੜਾ ਬਿਰਾਜਮਾਨ ਕੀਤਾ ਜਾਵੇ ਪ੍ਰਕਾਸ਼ਮਾਨ ਕੀਤਾ ਜਾਵੇ ਤਾਂ ਕਿ ਸਾਡੇ ਤੇ ਗੁਰੂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਹਮੇਸ਼ਾ ਬੜੀਆਂ ਰਹਿਣ ਸੋ ਹੁਣ ਜਿਹੜਾ ਇਹ ਫਰਜ ਏ ਇਹ ਸਾਡੀ ਕੌਮ ਦਾ ਬੰਦਾ ਹੈ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਇੱਕ ਵਾਰ ਪੂਰੇ ਪੰਜਾਬ ਦੇ ਅੰਦਰ ਜਿੱਥੇ-ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ ਸਕ੍ਰੀਨਿੰਗ ਜ਼ਰੂਰ ਕਰਾਉਣ ਤਾਂ ਕਿ ਪਤਾ ਲੱਗ ਸਕੇ ਕਿ ਇੱਥੇ ਜੋ ਸੀਸੀਟੀਵੀ ਕੈਮਰੇ ਲੱਗੇ ਨੇ ਕੀ ਵਾਕਿਆ ਹੀ ਇੱਥੇ ਸਹੀ ਢੰਗ ਦੇ ਨਾਲ ਪਹਿਰੇਦਾਰੀ ਕੀਤੀ ਜਾਂਦੀ ਏ ਗੁਰੂ ਗ੍ਰੰਥ ਸਾਹਿਬ ਜੀ ਸੁਣਨੇ ਤਾਂ ਨਹੀਂ ਛੱਡੇ ਜਾਂਦੇ ਉੱਥੇ ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਕੋਈ ਊਨਤਾਈ ਤਾਂ ਨਹੀਂ ਹੈਗੀ ਕੋਈ ਇਸ ਤਰ੍ਹਾਂ ਦੀ ਕੋਈ ਤਾਰ ਵੈਰ ਜਾਂ ਇਸ ਤਰ੍ਹਾਂ ਦੀ ਕਈ ਵਾਰੀ ਆਪਾਂ ਵੇਖਦੇ ਹਾਂ ਕਿ ਜਿੱਥੇ ਸੁੱਖ ਆਸਨ ਹੁੰਦਾ ਉੱਥੇ ਅਸੀਂ ਲੜੀਆਂ ਲਗਾ ਦਿੰਨੇ ਆ ਲਾਈਟਾਂ ਲਗਾ ਦਿੰਨੇ ਆ ਭਾਵੇਂ ਕਿ ਉਹ ਸਾਡੇ ਮਨ ਦੀ ਸ਼ਰਧਾ ਹੁੰਦੀ ਹੈ ਕਿ ਅਸੀਂ ਸਤਕਾਰ ਵਜੋਂ ਲਾਉਣੇ ਆ ਪਰ ਉਸ ਦੇ ਨਾਲ ਵੀ ਬਹੁਤ ਵੱਡਾ ਨੁਕਸਾਨ ਚੱਲਣਾ ਪੈਂਦਾ ਸੋ ਇਹ ਸਾਰੀਆਂ ਬੇਨਤੀਆਂ ਨੂੰ ਪ੍ਰਵਾਨ ਕੀਤਾ ਜਾਵੇ ਇੱਕ ਵਾਰ ਫਿਰ ਪੰਜ ਸਿੰਘ ਸਾਹਿਬਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਮਾਂ ਰਹਿੰਦਿਆ ਹੋਇਆ ਬਹੁਤ ਵੱਡਾ ਫੈਸਲਾ ਕੀਤਾ ਤੇ ਹੁਣ ਇਸ ਨੂੰ ਸ਼ਕਤੀ ਦੇ ਨਾਲ ਲਾਗੂ ਵੀ ਕਰਵਾਇਆ ਜਾਵੇ ਜੇ ਕੋਈ ਕਤਾਈ ਕਰਦਾ ਫੜਿਆ ਜਾਂਦਾ ਜਾਂ ਕੋਈ ਇਸ ਗੱਲ ਵਿੱਚ ਢਿੱਲਮਠ ਕਰਦਾ ਤਾਂ ਉਸ ਨੂੰ ਵੀ ਧਾਰਮਿਕ ਸਜ਼ਾ ਲਗਾ ਕੇ ਆਉਣ ਵਾਲੇ ਸਮੇਂ ਲਈ ਸचेत ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ